Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਠੰਡਾ ਬੁਰਜ ਢਾਉਣ ਦਾ ਸੱਚ ਸਾਹਮਣੇ ਆ ਗਿਆ। ਇਸ ਵਿਸ਼ੇ ਤੇ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੀਆਂ ਐਸੀਆਂ ਇਮਾਰਤਾਂ ਜੋ ਗੁਰੂ ਸਮੇਂ ਦੀਆਂ ਬਣੀਆਂ ਹੋਈਆਂ ਨੇ, ਪੁਰਾਤਨ ਨੇ। ਸਾਧ ਸੰਗਤ, ਸਾਡੇ ਕੋਲੇ ਸਿਰਫ ਉਂਗਲਾਂ ਤੇ ਗਿਣਨ ਮਾਤਰ ਉਹ ਚੀਜ਼ਾਂ, ਵਸਤੂਆਂ ਜਿਹੜੀਆਂ ਨੇ ਰਹਿ ਗਈਆਂ ਨੇ। ਤਰਨ ਤਾਰਨ ਸਾਹਿਬ ਦੀ ਡਿਉਢੀ ਦਾ ਮਸਲਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਚਲੋ ਸੰਗਤ ਨੇ ਉਪਰਾਲਾ ਕੀਤਾ, ਉਸ ਨੂੰ ਰੋਕ ਦਿੱਤਾ ਗਿਆ, ਨਹੀਂ ਤਾਂ ਸ਼ਾਇਦ ਉਹ ਵੀ ਸਾਡੇ ਕੋਲੋਂ ਕਿਤੇ ਮਸਲਾ ਦੂਰ ਹੋ ਜਾਣਾ ਸੀ। ਠੰਡਾ ਬੁਰਜ ਢਾਇਆ ਗਿਆ 1930 ਦੇ ਵਿੱਚ। 20ਵੀਂ ਸਦੀ ਤੱਕ ਜਿਹੜਾ ਠੰਡਾ ਬੁਰਜ ਸੀ ਉਹ ਹੂਬਹੂ ਉਸੇ ਤਰ੍ਹਾਂ ਰਿਹਾ। ਇੰਨੇ ਸਾਲ, ਦੋ ਤਿੰਨ ਸਦੀਆਂ ਲੰਘ ਜਾਂਦੀਆਂ ਨੇ ਤੇ ਸਾਧ ਸੰਗਤ, ਠੰਡਾ ਬੁਰਜ ਜਿਹੜਾ ਉਸੇ ਤਰ੍ਹਾਂ ਜਿਹੜਾ ਰਹਿੰਦਾ, ਉਸੇ ਤਰ੍ਹਾਂ ਮੌਜੂਦ ਰਹਿੰਦਾ। ਇੱਥੋਂ ਤੱਕ ਮੈਂ ਕਈ ਬਜ਼ੁਰਗਾਂ ਤੋਂ ਜਿਹੜਾ ਸੁਣਿਆ, ਕਹਿੰਦੇ 1980 ਤੱਕ ਜਿਹੜਾ ਠੰਡਾ ਬੁਰਜ ਸੀ ਨਾ, ਉਹ ਬਿਲਕੁਲ ਸਹੀ ਸਲਾਮਤ ਸੀ। ਉਸ ਤੋਂ ਬਾਅਦ ਇਹ ਸਭ ਕੁਝ ਕੀਤਾ ਗਿਆ। ਕੀ ਜਿਹੜਾ 21ਵੀਂ ਸਦੀ ਦੇ ਵਿੱਚ ਹੀ ਆ ਕੇ ਸਭ ਕੁਝ ਹੋਣਾ ਸੀ? ਠੰਡਾ ਬੁਰਜ, ਗੰਗੂ ਬ੍ਰਾਹਮਣ ਦਾ ਘਰ ਉਸੇ ਤਰ੍ਹਾਂ ਰੱਖਿਆ ਗਿਆ, ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਨੇ ਰਾਤ ਕੱਟੀ, ਉਹ ਉਸੇ ਤਰ੍ਹਾਂ ਰੱਖਿਆ ਗਿਆ। ਤੇ ਠੰਡੇ ਬੁਰਜ ਨੂੰ ਨਵਾਂ ਬਣਾਉਣ ਦੀ ਕੀ ਲੋੜ ਪੈ ਗਈ ਸੀ? ਚਮਕੌਰ ਦੀ ਕੱਚੀ ਗੜ੍ਹੀ ਨੂੰ ਢਾਹ ਕੇ ਨਵਾਂ ਬਣਾਉਣ ਦੀ ਕੀ ਲੋੜ ਪੈ ਗਈ ਸੀ? ਆਨੰਦਗੜ੍ਹ ਕਿਲ੍ਹੇ ਨੂੰ ਢਾਹ ਕੇ ਨਵਾਂ ਬਣਾਉਣ ਦੀ ਕੀ ਲੋੜ ਪੈ ਗਈ ਸੀ? ਕਈਆਂ ਦਾ ਮੈਂ ਜਿਹੜਾ ਸਵਾਲ ਸੁਣਿਆ, ਕਹਿੰਦੇ ਜੀ ਉਹ ਪੁਰਾਤਨ ਹੋ ਚੁੱਕੇ ਸੀ ਜੀ, ਉਹ ਆਏ ਹੋ। ਪਾਕਿਸਤਾਨ ਜਾਓ, ਉੱਥੇ ਗੁਰੂ ਨਾਨਕ ਸਾਹਿਬ ਦੇ ਸਮੇਂ ਦੀਆਂ ਚੀਜ਼ਾਂ ਜਿਹੜੀਆਂ ਨੇ, ਬਣੀਆਂ ਹੋਈਆਂ ਇਮਾਰਤਾਂ, ਉਹ ਸਾਂਭ ਕੇ ਰੱਖੀਆਂ ਗਈਆਂ ਨੇ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਮੇਂ ਦੀਆਂ ਸਾਂਭ ਕੇ ਰੱਖੀਆਂ ਗਈਆਂ ਨੇ। ਤੇ ਸਾਧ ਸੰਗਤ, ਆਹ ਤੇ ਗੱਲ ਹੀ ਕੁਛ ਨਹੀਂ ਆ। ਤਾਂ ਜਿਹੜਾ ਆਪਾਂ ਵੇਖਦੇ ਹਾਂ, ਇਹ 1703-4 ਦੀ ਗੱਲ ਹੈ, ਤੋ ਕੀ ਅਸੀਂ ਉਹਨੂੰ ਸਾਂਭ ਕੇ, 300 ਸਾਲ ਹਲੇ ਹੋਏ ਨੇ, ਸਾਰੀ ਮੁੱਕਦੀ ਗੱਲ 300 ਸਾਲ, 320 ਸਾਲ ਦਾ ਸਮਾਂ ਹੋਇਆ ਹੈ, ਤੇ ਕੀ ਇਹ ਚੀਜ਼ਾਂ ਸਾਂਭੀਆਂ ਨਹੀਂ ਸੀ ਰਹਿ ਸਕਦੀਆਂ, ਜਦੋਂ ਗੁਰੂ ਨਾਨਕ ਸਾਹਿਬ ਦੇ ਸਮੇਂ ਦੀਆਂ ਚੀਜ਼ਾਂ ਬਾਕੀ ਨੇ? ਇੱਕ ਗੱਲ ਯਾਦ ਰੱਖਿਓ ਕਿ ਜਲਿਆਂਵਾਲੇ ਬਾਗ ਦੇ ਵਿੱਚ ਜੇ ਗੋਲੀ ਚੱਲਦੀ ਹੈ ਜਨਰਲ ਅਡਵਾਇਰ ਦੇ ਤਰਫੋਂ, ਸੋ ਸਾਧ ਸੰਗਤ, ਉਸ ਜਲਿਆਂਵਾਲੇ ਬਾਗ ਦੇ ਵਿੱਚ ਉਹਨਾਂ ਨਿਸ਼ਾਨੀਆਂ ਨੂੰ ਜਿਹੜਾ ਹੈ ਰੱਖਿਆ ਜਾਂਦਾ ਹੈ। ਪਰ ਜੋ ਅੰਮ੍ਰਿਤਸਰ ਸਾਹਿਬ ਹੋਇਆ, ਦਰਬਾਰ ਸਾਹਿਬ ਤੇ ਅਟੈਕ ਹੋਇਆ, ਉਹਨੂੰ ਫਟਾਫਟ ਜਿਹੜਾ ਨਵੀਨੀਕਰਨ ਕਰ ਦਿੱਤਾ ਗਿਆ। ਕਿਉਂ? ਕਿਉਂਕਿ ਜਿਹੜੀਆਂ ਗੋਲੀਆਂ ਚਲਾਈਆਂ ਉਹ ਬੇਗਾਨਿਆਂ ਨੇ ਚਲਾਈਆਂ, ਜਿਹੜਾ ਹਰਮੰਦਰ ਸਾਹਿਬ ਤੇ ਅਟੈਕ ਹੋਇਆ ਸੀ ਉਹ ਆਪਣਿਆਂ ਨੇ ਕੀਤਾ। ਫਰਕ ਤੇ ਇਹੋ ਹੀ ਹੈ ਨਾ, ਸਮਝਣ ਵਾਲੇ ਸਮਝ ਜਾਣਗੇ ਤੇ ਬਾਕੀਆਂ ਦੇ ਉੱਤੋਂ ਗੱਲ ਲੰਘ ਜਾਣੀ ਹੈ। ਚਲੋ ਖੈਰ, ਮੈਂ ਬੇਨਤੀ ਕਰਦਾ, ਕਿ ਕਾਰ ਸੇਵਾ ਵਾਲੇ ਬਾਬਿਆਂ ਨੇ ਮਾਰ ਸੇਵਾ ਕਰ ਦਿੱਤੀ, ਸਾਡੀਆਂ ਪੁਰਾਤਨ ਨਿਸ਼ਾਨੀਆਂ ਖਤਮ ਕਰ ਦਿੱਤੀਆਂ। ਕੱਲ੍ਹ ਨੂੰ ਸਾਡੇ ਬੱਚੇ ਪੁੱਛਣਗੇ ਕਿੱਥੇ ਨੇ ਉਹ ਕਿਲ੍ਹੇ, ਕਿੱਥੇ ਹੈ ਉਹ ਠੰਡਾ ਬੁਰਜ, ਕਿੱਥੇ ਹੈ ਉਹ ਨੀਹਾਂ ਜਿੱਥੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ। ਚਲੋ ਠੀਕ ਹੈ, ਕੁਝ ਕੁ ਚੀਜ਼ਾਂ ਜੋ ਖੰਡਰ ਬਣ ਚੁੱਕੀਆਂ ਨੇ ਉਹਨਾਂ ਨੂੰ ਢਾਇਆ ਜਾ ਸਕਦਾ। ਮੈਂ ਬੇਨਤੀ ਕਰਾਂ, ਕਦੇ ਟੋਡਰਮੱਲ ਦੀ ਜਹਾਜ਼ੀ ਹਵੇਲੀ ਵੱਲ ਕਾਰ ਸੇਵਾ ਵਾਲੇ ਬਾਬਿਆਂ ਦੀ ਨਿਗਾਹ ਨਹੀਂ ਗਈ? ਸਾਧ ਸੰਗਤ, ਕਦੇ ਗਰੀਬਾਂ ਦੇ ਘਰ ਢਹਿ ਰਹੇ ਨੇ, ਕਦੇ ਕਿਸੇ ਗ੍ਰੰਥੀ ਸਿੰਘ ਦੀ ਜਿਹੜੀ ਹੈ ਆਪਦੀ ਇੱਕ ਕੁੱਲੀ ਤੱਕ ਨਹੀਂ ਹੈਗੀ ਪੱਕੀ, ਸਾਧ ਸੰਗਤ ਉਸ ਵਿਸ਼ੇ ਵੱਲ ਕਦੇ ਧਿਆਨ ਨਹੀਂ ਗਿਆ। ਕਦੇ ਕਿਸੇ ਗ੍ਰੰਥੀ ਸਿੰਘ ਦਾ ਜਿਹੜਾ ਘਰ ਢਹਿ ਜਾਂਦਾ ਹੈ, ਕਦੇ ਇੱਕ ਗ੍ਰੰਥੀ ਸਿੰਘ ਕੋਲੇ ਰਹਿਣ ਲਈ ਘਰ ਨਹੀਂ, ਉਹਦੀ ਯੋਗ ਤਨਖਾਹ ਨਹੀਂ, ਕਦੇ ਉਸ ਵਿਸ਼ੇ ਤੇ ਧਿਆਨ ਨਹੀਂ ਗਿਆ ਕਾਰ ਸੇਵਾ ਵਾਲੇ ਬਾਬਿਆਂ ਦਾ। ਸਾਧ ਸੰਗਤ, ਬੇਨਤੀ ਕਰਾਂ, ਇਹ ਸਾਰੀਆਂ ਚੀਜ਼ਾਂ ਹੁਣ ਕਈਆਂ ਨੇ ਤੇ ਇੱਥੋਂ ਤੱਕ ਲਿਖਿਆ ਵਿਦਵਾਨਾਂ ਨੇ, ਕਹਿੰਦੇ ਇਹ ਸਭ ਕੁਝ ਜਿਹੜੀ ਹੈ ਮਿਲੀ ਭੁਗਤ ਸੀ, ਇਹ ਇਤਿਹਾਸ ਨਾਲ ਛੇੜਛਾੜ ਕਰਨ ਦਾ ਵਿਸ਼ਾ ਸੀ। ਕਾਰ ਸੇਵਾ ਵਾਲੇ ਬਾਬਿਆਂ ਦੇ ਵਿੱਚ ਕੁਝ ਐਸੇ ਸਰਕਾਰੀ ਸਾਹਨ ਆਏ ਜਿਨ੍ਹਾਂ ਨੇ ਇਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਹੈ ਢਾਹ ਕੇ ਨਵੀਨੀਕਰਨ ਕਰ ਦਿੱਤਾ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਦੇ ਦਿਲਾਂ ਦੇ ਵਿੱਚ ਉਹ ਚੀਜ਼ ਖਤਮ ਕਰ ਦਿੱਤੀ ਜਾਵੇ, ਕਿਹੜੇ ਬੁਰਜ, ਕਿਹੜੀਆਂ ਨੀਹਾਂ ਤੇ ਕਿਹੜੇ ਆਨੰਦਗੜ੍ਹ ਦੇ ਕਿਲ੍ਹੇ। ਅੱਜ ਕੂੜੇ ਕਰਕਟਾਂ ਦੇ ਢੇਰਾਂ ਦੇ ਵਿੱਚੋਂ ਸਮਾਰਕ, ਉਹ ਮੀਲ ਪੱਥਰ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ, ਸਾਹਿਬਜ਼ਾਦਿਆਂ ਦੇ ਨਾਂ ਤੇ ਬਣੇ ਹੋਏ, ਸਾਧ ਸੰਗਤ ਉਹ ਨੀਚੋਂ ਮਲਬੇ ਦੇ ਵਿੱਚੋਂ ਮਿਲਦੇ ਆ ਜੀ। ਕੀ ਉਹ ਸਾਰੀਆਂ ਚੀਜ਼ਾਂ ਕਰਨੀਆਂ ਸਹੀ ਨੇ? ਨਹੀਂ, ਮੈਂ ਸਮਝਦਾ ਵੀ ਉਹ ਨਹੀਂ ਸਹੀ। ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ 300 ਸਾਲ ਜਿਹੜਾ ਹੈ ਅੱਜ ਸਮਾਂ ਲੰਘਿਆ, ਕੀ ਉਹ ਉਹਨਾਂ ਨੇ ਕੁਰਬਾਨੀਆਂ ਇਸ ਕਰਕੇ ਦਿੱਤੀਆਂ ਕਿ ਸਾਡੇ ਨਾਂ ਤੇ ਸਮਾਰਕ ਬਣਨਗੇ, ਮਾਰਗ ਬਣਨਗੇ, ਸਾਡੇ ਨੀਂਹ ਮੀਲ ਪੱਥਰ ਲੱਗਣਗੇ? ਨਹੀਂ ਨਹੀਂ ਪਿਆਰਿਓ, ਇਹ ਸਾਡਾ ਵਹਿਮ ਹੈ। ਤੇ ਉਹਨਾਂ ਦਾ ਜਿਹੜਾ ਮਕਸਦ ਸੀ ਕੌਮ ਲਈ ਕੁਰਬਾਨੀ ਕਰਨਾ, ਪੰਥ ਨੂੰ ਬਚਾਉਣਾ, ਉਹ ਤਾਂ ਅਸੀਂ ਸਮਝੇ ਹੀ ਨਹੀਂ ਪਿਆਰਿਓ, ਅਸੀਂ ਤਾਂ ਕੇਵਲ ਨਾਮ ਰੱਖਣ ਤੱਕ ਸੀਮਤ ਰਹਿ ਗਏ। ਬੇਨਤੀ ਕਰਦਾ ਕਿ ਅੱਜ ਵੀ ਸਾਡੇ ਕੋਲੇ ਸਮਾਂ ਹੈ, ਉਸ ਚੀਜ਼ ਨੂੰ ਜਰਾ ਸਮਝੀਏ, ਜੋ ਪੁਰਾਤਨ ਨਿਸ਼ਾਨੀਆਂ, ਚਲੋ ਜਿਹੜਾ ਕੁਝ ਹੋ ਗਿਆ ਉਹ ਤੇ ਹੋ ਗਿਆ, ਜੋ ਸਾਡੇ ਕੋਲੇ ਅੱਜ ਹੈ ਕੇਵਲ ਉਹਨੂੰ ਸਾਂਭ ਲਈਏ। ਕਿਤੇ ਇਹ ਨਾ ਹੋਵੇ ਕਿ ਆਹ ਜਿਹੜੀਆਂ ਨਿਸ਼ਾਨੀਆਂ ਮਾੜੀਆਂ ਮੋਟੀਆਂ ਸਾਡੇ ਕੋਲ ਬਚੀਆਂ ਨੇ, ਇਹਨਾਂ ਨੂੰ ਵੀ ਜਿਹੜਾ ਹੈ ਗਾਇਬ ਕਰ ਦਿੱਤਾ ਜਾਵੇ, ਖਤਮ ਕਰ ਦਿੱਤਾ ਜਾਵੇ। ਸੋ ਇਹਨਾਂ ਚੀਜ਼ਾਂ ਤੇ ਥੋੜ੍ਹਾ ਜਿਹਾ ਗੌਰ ਕੀਤਾ ਜਾਏ। ਵਾਹਿਗੁਰੂ।